ਸਰਵ ਭਾਰਤ ਨੌਜਵਾਨ ਸਭਾ ਨੇ ਸਦਰ ਥਾਣਾ ਮੁਖੀ ਫਾਜ਼ਿਲਕਾ ਦਾ ਫੂਕਿਆ ਪੁਤਲਾ। ਪੁਤਲਾ ਫੂਕ ਪ੍ਰਦਰਸ਼ਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਮਰੇਡ ਸ਼ਬੇਗ ਝੰਗੜ ਭੈਣੀ ਅਤੇ ਕਾਮਰੇਡ ਗੁਰਦਿਆਲ ਢਾਬਾ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਐਸਐਚਓ ਸਦਰ ਦੇ ਨਾਲ ਸੰਬੰਧਿਤ ਮਾਮਲੇ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਸੀ, ਪਰ ਉਹਨਾਂ ਸਾਰੇ ਮਸਲਿਆਂ ਦਾ ਹੱਲ ਕਰਨ ਲਈ ਭਰੋਸਾ ਦਿੱਤਾ ਗਿਆ ਸੀ, ਪਰ ਅਜੇ ਤੱਕ ਇਹਨਾਂ ਮਾਮਲਿਆਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ, ਜਿਸ ਦੇ ਰੋਸ ਵਜੋਂ ਐਸਐਚਓ ਦਾ ਪੁਤਲਾ ਫੂਕਿਆ ਗਿਆ ਹੈ।
ਹਾਂਜੀ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ ਫਾਜ਼ਿਲਕਾ। ਅਸੀਂ ਅੱਜ ਫਾਜ਼ਿਲਕਾ ਥਾਣਾ ਸਦਰ ਐਸਐਚਓ ਪੁਤਲਾ ਫੂਕਣ ਜਾ ਰਹੇ ਹਾਂ। ਇਹ ਪੁਤਲਾ ਫੂਕਣ ਵਾਸਤੇ ਅਸੀਂ ਕਿਉਂਕਿ ਪਹਿਲਾਂ ਵੀ ਅ, ਸਾਡੇ ਕਿਉਂਕਿ ਦਸ ਮਸਲੇ ਸੀ ਅਲੱਗ-ਅਲੱਗ ਬਲਾਕ ਫਾਜ਼ਿਲਕਾ ਦੇ ਥਾਣਾ ਸਦਰ ਨਾਲ ਸੰਬੰਧਿਤ, ਬਕਾਇਦਾ ਪਹਿਲੇ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਸੀ ਸਾਰੇ ਮਾਮਲੇ। ਇਸ ਤੋਂ ਬਾਅਦ ਜਦੋਂ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਤਾਂ ਉਸ ਤੋਂ ਬਾਅਦ ਦੁਬਾਰਾ ਅਸੀਂ ਜਿਹੜਾ ਇਹਨਾਂ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਬਣਾਇਆ ਸੀ ਸਾਡੀ ਜਥੇਬੰਦੀ ਵੱਲੋਂ, ਪਰ ਇਹਨਾਂ ਵੱਲੋਂ ਬਕਾਇਦਾ ਸਾਡੇ ਨਾਲ ਮੀਟਿੰਗ ਕਰਕੇ ਔਰ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਤੁਹਾਡੇ ਸਾਰੇ ਯੋਗ ਮਾਮਲੇ ਨੇ ਤੇ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਤੇ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਪਰ ਇੱਕ ਹਫ਼ਤੇ ਤੋਂ ਬਾਅਦ ਸਮਾਂ ਬੀਤ ਜਾਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ। ਉਸ ਤੋਂ ਬਾਅਦ ਸਾਡੇ ਵੱਲੋਂ ਬਕਾਇਦਾ ਐਸਐਸਪੀ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ, ਐਸਐਸਪੀ ਨਾਲ ਮਿਲਿਆ ਗਿਆ ਤਾਂ ਐਸਐਸਪੀ ਸਾਹਿਬ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਮਾਮਲੇ ਆ ਜਿਹੜੇ ਨੇ ਇਹਨਾਂ ਦਾ ਹੱਲ ਕੀਤਾ ਜਾਵੇਗਾ, ਪਰ ਅੱਜ ਤੱਕ ਕੋਈ ਸਾਡਾ ਹੱਲ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅਸੀਂ ਐਸਐਚਓ ਸਦਰ ਫਾਜ਼ਿਲਕਾ ਫੂਕ ਰਹੇ ਹਾਂ। ਤਾਂ ਇਸ ਤੋਂ ਬਾਅਦ ਜਿਹੜਾ ਹੈ ਅਗਲੀ ਕਾਰਵਾਈ ਜਿਹੜੀ ਹੈ, ਅਸੀਂ ਇਹ ਪੁਤਲਾ ਫੂਕ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਅਸੀਂ ਆਪ ਦੀ ਕਮੇਟੀ ਦੀ ਮੀਟਿੰਗ ਸੱਦ ਕੇ ਤੇ ਉਹ ਵੀ ਨਵਾਂ ਐਲਾਨ ਕਰਾਂਗੇ। ਅੱਜ ਜਿਹੜੇ ਸਾਡੇ ਥਾਣਾ ਸਦਰ ਦੇ ਖਿਲਾਫ ਇਹ ਕਾਰਵਾਈ ਹੈ, ਪਰ ਇਹ ਮਤ ਕੋਈ ਭੁੱਲੇ ਵੀ ਇਕੱਲੀ ਐਸਐਚਓ ਦੇ ਖਿਲਾਫ ਹੀ ਹੈ, ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਸਹੀ ਨਹੀਂ ਉਹਦੇ ਖਿਲਾਫ ਹੈ। ਤੇ ਅਗਲਾ ਪ੍ਰੋਟੈਸਟ ਜਿਹੜਾ ਹੈ ਉਹ ਅ, ਅ, ਜਿਵੇਂ ਪੌੜੀ ਦਰ ਪੌੜੀ, ਸਟੈਪ ਬਾਈ ਸਟੈਪ, ਜਿਵੇਂ ਅੱਜ ਐਸਐਚਓ ਦਾ ਪੁਤਲਾ ਫੂਕ ਰਹੇ ਹਾਂ, ਫਿਰ ਡੀਐਸਪੀ ਦਾ ਤੇ ਐਸਐਸਪੀ ਦਾ। ਅਸੀਂ ਜੇ ਸਾਨੂੰ ਨਾ ਇਨਸਾਫ ਦਿੱਤਾ ਗਿਆ ਜਿਹੜੇ ਸਾਡੇ ਮਾਮਲਿਆਂ ਦੇ ਵਿੱਚ, ਤਾਂ ਅਸੀਂ ਲਗਾਤਾਰ ਜਿਹੜੇ ਸੰਬੰਧਿਤ ਉੱਚ ਅਫਸਰ ਨੇ ਉਹਨਾਂ ਦੇ ਹੀ ਪੁਤਲੇ ਫੂਕਾਂਗੇ।
ਜੀ।
ਅੱਜ ਜੋ ਅਸੀਂ ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ, ਮੈਂ ਕੁਲਦੀਪ ਬੱਕੂਸ਼ਾ, ਤਹਿਸੀਲ ਪ੍ਰਧਾਨ ਸਰਬ ਭਾਰਤ ਨੌਜਵਾਨ ਸਭਾ, ਅਸੀਂ ਇਸ ਲਈ ਮਜਬੂਰ ਹੋਏ ਹਾਂ ਮ, ਜਿਹੜਾ ਪੁਤਲਾ ਫੂਕ ਮੁਜ਼ਾਹਰੇ ਲਈ ਵੀ ਪਿਛਲੇ ਲੰਮੇ ਸਮੇਂ ਤੋਂ ਕਈ ਮਸਲੇ ਸਾਡੇ ਪੈਂਡਿੰਗ ਰੱਖ ਛੱਡੇ ਆ।
ਜਿਹੜਾ ਸਦਰ ਥਾਣਾ ਹੈ, ਉਹ ਹੁਣ ਤੱਕ ਜਿਹੜਾ ਅਸੀਂ ਗੱਲ ਮਹਿਸੂਸ ਕੀਤੀ ਹੈਗੀ ਹੈ ਵੀ ਇੱਕ ਲੁੱਟ ਦਾ ਅੱਡਾ ਬਣ ਚੁੱਕਿਆ ਹੈਗਾ। ਕਿਸੇ ਨੂੰ ਇਨਸਾਫ ਦੇਣ ਦੀ ਥਾਂ ਤੇ ਬਸ ਲੋਕਾਂ ਨੂੰ ਮ- ਜਿਹੜੇ ਬੇ ਕਸੂਰ ਲੋਕ, ਉਹਨਾਂ ਤੇ ਉਲਟਾ ਪਰਚੇ ਝੂਠੇ ਕਰਕੇ ਤੇ ਉਹਨਾਂ ਨੂੰ ਲੁੱਟਿਆ, ਲੁੱਟ ਖਸੁੱਟ ਕੀਤੀ ਜਾ ਰਹੀ ਉਹਨਾਂ ਦੇ ਨਾਲ, ਤੇ ਕੋਈ ਇਨਸਾਫ ਜਿਨ੍ਹਾਂ ਤੇ ਕੋਈ ਪਰਚਾ ਦਰਜ ਹੁੰਦਾ ਦੂਸਰੀ ਪਾਰਟੀ ਤੇ, ਤੇ ਉਹਨਾਂ ਤੋਂ ਪੈਸੇ ਲੈ ਕੇ ਤੇ ਜਿਹੜਾ ਕਾਰਵਾਈ ਕਰਨ ਦੀ ਬਜਾਏ ਇੱਕ ਪੈਸੇ ਦਾ ਧੰਦਾ ਬਣਾ ਰਿਹਾ ਹੈ, ਜਿਹੜਾ ਨਿਆਂ ਦੇਣ ਦੀ ਥਾਂ ਤੇ ਲੋਕਾਂ ਦੇ ਨਾਲ ਬੜੀ ਬੇਇਨਸਾਫੀ ਕੀਤੀ ਜਾ ਰਹੀ ਹੈ। ਅਸੀਂ ਉਸ ਦਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਕਿਉਂਕਿ ਪਿੱਛੇ ਕਸ ਕਾਫੀ ਸਮੇਂ ਤੋਂ ਐਸਐਚਓ ਮੈਡਮ ਸ਼ਿਮਲਾ ਰਾਣੀ ਦੇ ਨਾਲ ਵੀ ਸਾਡੀ ਮੁਲਾਕਾਤ, ਮੀਟਿੰਗ ਹੁੰਦੀ ਰਹੀ ਹੈ ਤੇ ਸਾਨੂੰ ਇਹੀ ਭਰੋਸਾ ਦਵਾ ਦਿੱਤਾ ਜਾ ਰਿਹਾ ਸੀਗਾ ਵੀ ਜਿਹੜੇ ਮਸਲੇ ਤੁਹਾਡੇ ਹੈਗੇ ਆ, ਬਿਲਕੁਲ ਜੈਨੂਅਨ ਹੈਗੇ ਆ ਤੇ ਉਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਦੋਸ਼ੀ ਜਿਹੜੇ ਜਿਹੜੇ ਮਸਲਿਆਂ ਦੇ ਵਿੱਚ ਪਾਏ ਜਾਂਦੇ ਆ। ਤੇ ਜੇ ਲੰਮੇ ਸਮੇਂ ਤੋਂ ਜਿਹੜੇ ਅਟਕੇ ਮਸਲਿਆਂ ਤੇ ਕੋਈ ਕਾਰਵਾਈ ਨਾ ਹੋਵੇ ਤੇ ਇਨਸਾਫ ਕਿੱਥੋਂ ਮਿਲ ਜੂਗਾ ਬੇਕਸੂਰ ਲੋਕਾਂ ਨੂੰ ਜਿਹੜੇ ਇਨਸਾਫ ਚਾਹੁੰਦੇ ਆ, ਇਨਸਾਫ ਪਸੰਦ ਕਰਦੇ ਆ? ਸਾਡੀ ਐਸਐਸਪੀ ਸਾਹਿਬ ਨਾਲ ਵੀ ਮੀਟਿੰਗ ਹੋਈ, ਪਰ ਸਿਵਾਏ ਲਾਰਿਆਂ ਤੋਂ ਐਸਐਸਪੀ ਸਾਹਿਬ ਨੇ ਵੀ ਸਾਨੂੰ ਕੁਝ ਨਹੀਂ ਪੱਲੇ ਪਾਇਆ। ਤਾਂ ਅਸੀਂ ਪਾਰਟੀ ਦੇ ਵਿੱਚ ਇਹ ਫੈਸਲਾ ਲਿਆ ਵੀ ਹੁਣ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਟਾਈਮ ਦਿੱਤਾ ਸੀ, ਪਿੱਛੇ ਤਿੰਨ ਦਿਨ ਪਹਿਲਾਂ ਮੀਟਿੰਗ ਹੁੰਦੀ ਹੈ ਸਾਡੀ ਐਸਐਸਪੀ ਸਾਹਿਬ ਨਾਲ, ਤਾਂ ਅਸੀਂ ਦੋ ਦਿਨ ਦਾ ਹੀ ਟਾਈਮ ਦਿੱਤਾ ਸੀ, ਪਰ ਉਹਨਾਂ ਨੇ ਅਜੇ ਤੱਕ ਇੱਕ ਵੀ ਜਿਹੜਾ ਮਸਲਾ ਹੈਗਾ ਉਹਦੇ ਤੇ ਜਿਹੜਾ ਪੂਰੇ ਨਹੀਂ ਉਤਰੇ, ਉਹਨੂੰ ਹੱਲ ਨਹੀਂ ਕੀਤਾ, ਕਿਸੇ ਤੇ ਕਾਨੂੰਨੀ ਕਾਰਵਾਈ ਨਹੀਂ ਹੋਈ। ਜਿਵੇਂ ਕਿ ਕਈ ਮਾਮਲੇ ਸਾਥੀ ਨੇ ਦੱਸੇ ਹੈਗੇ ਆ, ਮਿਆਣੀ ਪਿੰਡ ਦਾ ਮਾਮਲਾ ਹੈ ਇੱਕ, ਨੌਵੇਂ ਮਹੀਨੇ ਮੇਰੇ ਪਿੰਡ ਬੱਕੂ ਸ਼ਾਹ ਦਾ ਮਾਮਲਾ ਹੈ, ਜਿਹੜਾ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਤੇ ਉਹਦੇ ਤੇ ਕੋਈ ਅੱਜ ਤੱਕ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਮੁੰਡੇ ਵਾਲਿਆਂ ਤੇ ਉਹਨਾਂ ਤੋਂ ਪੈਸੇ ਲੈ ਕੇ ਤੇ ਉਲਟਾ ਉਹਨਾਂ ਜਿਹੜੀ ਲੜਕੀ ਵਾਲਿਆਂ ਤੇ ਝੂਠਾ ਪਰਚਾ ਦਰਜ ਕਰ ਦਿੱਤਾ ਗਿਆ।
ਅੱਜ ਅਸੀਂ ਮਾਨਯੋਗ ਜਿਹੜੀ ਸਾਡੀ ਐਸਐਚਓ ਹੈ ਸਦਰ ਥਾਣਾ ਫਾਜ਼ਿਲਕਾ ਬੀਬੀ ਸ਼ਿਮਲਾ ਰਾਣੀ, ਉਹਦਾ ਪੁਤਲਾ ਫੂਕਣ ਵਾਸਤੇ ਆਏ ਆ। ਉਹਦਾ ਕਾਰਨ ਇਹ ਹੈ ਕਿ ਲੰਬੇ ਸਮੇਂ ਤੋਂ ਜਿਹੜੇ ਸਦਰ ਥਾਣਾ ਫਾਜ਼ਿਲਕਾ ਦੇ ਵਿੱਚ ਮੁਕੱਦਮੇ ਹੋਏ ਹੈ, ਜਾਇਜ਼ ਨਜਾਇਜ਼ ਜੋ ਵੀ ਹੈ, ਉਹਨਾਂ ਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਸਹੀ ਜਿਹੜੀ ਕਾਰਵਾਈ ਬਣਦੀ ਹੈ ਉਹ ਅੱਜ ਤੱਕ ਨਹੀਂ ਹੋਈ, ਕਿਉਂਕਿ ਇਹਨਾਂ ਦੀ ਆਪਣੀ ਮਜਬੂਰੀ ਹੋ ਸਕਦੀ ਹੈ ਕਿ ਇੱਕ ਜਿਹੜਾ ਥਾਣੇ ਦੇ ਵਿੱਚ ਤੀਹ ਦਿਨ ਤੋਂ ਬਾਅਦ ਐਸਐਚਓ ਨੂੰ ਮੌਕਾ ਹੀ ਨਹੀਂ ਦਿੱਤਾ ਜਾਂਦਾ ਕਿ ਉਹ ਸਹੀ ਤਰੀਕੇ ਨਾਲ ਕੰਮ ਕਰ ਸਕੇ।
ਬੀਬੀ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂ ਹੈ, ਪਰ ਇਹ ਜਿਹੜੀ ਬੀਬੀ ਹੈ, ਇਹ ਵਾਅਦੇ ਕਰਕੇ ਨਾਲ ਦੀ ਨਾਲ ਮੁੱਕਰ ਜਾਂਦੇ ਆ। ਅਸੀਂ ਪਹਿਲੇ ਵੀ ਇੱਕ ਵਾਰ ਇਕੱਠੇ ਹੋਏ ਸੀ, ਪਰ ਇਹਨਾਂ ਨੇ ਭਰੋਸਾ ਦਿੱਤਾ ਸੀ। ਸੱਤ ਅੱਠ ਮਸਲੇ ਸੀਗੇ, ਉਹ ਮਿਆਣੀ ਬਸਤੀ ਦਾ ਹੋਵੇ, ਕਿਉਂਕਿ ਉੱਥੇ ਪੁਲਿਸ ਨੇ ਜਾ ਕੇ ਲੜਕੀ ਦੇ ਨਾਲ ਮਾਰਕੁੱਟ ਕੀਤੀ ਹੈ, ਉਹ ਵੀ ਅਜੇ ਕੋਈ ਕਾਰਵਾਈ ਨਹੀਂ ਕੀਤੀ। ਜੱਟ ਵਾਲੀ ਦੇ ਵਿੱਚ ਇੱਕ ਝੂਠਾ ਕਹਾਣੀ ਬਣਾ ਕੇ ਇੱਕ ਜਿਹੜੇ ਮੋਹਤਬਾਰ ਲੋਕ ਬੰਦੇ ਹੈ, ਉਹ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜਾ ਬਲਾਕ ਪ੍ਰਧਾਨ ਹੈ ਔਰ ਉਹਨਾਂ ਦੀ ਜਿਹੜੀ ਮੈਡਮ ਹੈ, ਉਹ ਮੌਜੂਦਾ ਐਮਸੀ ਹੈ, ਉਹਨਾਂ ਦੇ ਉੱਪਰ ਵੀ ਜਿਹੜਾ ਐਮਸੀ ਦੇ ਉੱਪਰ ਤਾਂ ਪਰਚਾ ਭਾਵੇਂ ਨਹੀਂ ਕੀਤਾ, ਪਰ ਬਲਾਕ ਪ੍ਰਧਾਨ ਦੇ ਉੱਪਰ ਚੋਰੀ ਦਾ ਮੁਕੱਦਮਾ ਦਰਜ ਕਰ ਦੇਣਾ ਇਹ ਬਹੁਤੀ ਸਿਆਣਪ ਵਾਲੀ ਗੱਲ ਨਹੀਂ। ਔਰ ਉਹਦੇ ਸਬੰਧ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਤੁਹਾਨੂੰ ਇਨਸਾਫ ਦੇਵਾਂਗੇ। ਬੱਖੂ ਸ਼ਾਹ ਦਾ ਮਾਮਲਾ ਹੈ, ਨਵੇਂ ਮੁੰਬੇ ਦਾ ਮਾਮਲਾ ਹੈ ਔਰ ਹੋਰ ਵੀ ਜਿਹੜਾ ਜਿਵੇਂ ਸੁਰੇਸ਼ ਵਾਲਾ ਜਿਹੜਾ ਉਹ ਦੇਰੀ ਕਰਨ ਕਰਕੇ ਦੁਬਾਰਾ ਲੜਾਈ ਝਗੜੇ ਹੋ ਰਹੇ ਹੈ। ਇਹ ਸਾਰੀ ਦੀ ਸਾਰੀ ਐਸਐਚਓ ਮੈਡਮ ਦੀ ਨਾਕਾਮੀ ਹੈ ਔਰ ਜਦੋਂ ਕੋਈ ਪ੍ਰੈਸ਼ਰ ਪੈਂਦਾ ਤਾਂ ਇਹਨਾਂ ਨੂੰ ਹਟਾ ਦਿੱਤਾ ਜਾਂਦਾ, ਬਦਲ ਦਿੱਤਾ ਜਾਂਦਾ ਹੈ। ਪਰ ਬਦਲਣ ਤੋਂ ਬਾਅਦ ਪ੍ਰਸ਼ਾਸਨ ਕਰਦਾ ਕੀ ਹੈ? ਇੱਕ ਥਾਣੇ 'ਚੋਂ ਹਟਾ ਕੇ ਦੂਜੇ ਥਾਣੇ 'ਚ ਜਿਹੜਾ ਉਹਨਾਂ ਨੂੰ ਤੈਨਾਤ ਕਰ ਦੇਣਾ ਵੀ ਭਾਈ ਜੇ ਉਹ ਇੱਥੇ ਨਹੀਂ ਠੀਕ ਕਰ ਪਾਇਆ ਤਾਂ ਅਗਲੇ ਥਾਣੇ 'ਚ ਕਿਵੇਂ ਠੀਕ ਕਰੂਗਾ? ਇਹ ਸਾਡੀ ਸਰਕਾਰ ਨੂੰ ਬੇਨਤੀ ਵੀ ਹੈ ਕਿ ਘੱਟੋ ਘੱਟ ਜੇ ਡੀਸੀ ਮੈਡਮ ਇੱਥੇ ਤਿੰਨ ਸਾਲ ਦਾ ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਹੈ, ਐਸਐਸਪੀ ਦਾ ਸਾਲ ਦੋ ਸਾਲ ਦਾ ਹੁੰਦਾ ਹੈ, ਬਾਕੀ ਕਲਾਸ ਵਨ ਅਫਸਰਾਂ ਦੇ ਸਾਲ ਦੋ ਸਾਲ ਉਹ ਰਹਿੰਦੇ ਆ ਪਰਮਾਨੈਂਟ, ਤੇ ਭਾਈ ਜਿਹੜੇ ਆ ਐਸਐਚਓ ਹੈ, ਇਹਨਾਂ ਨੂੰ ਤੁਸੀਂ ਮਹੀਨੇ ਮਹੀਨੇ ਬਾਅਦ ਬਦਲ ਦੋਗੇ ਤੇ ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਆਪਦੇ ਏਰੀਏ ਦੀ। ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਵੀ ਤਿੰਨ ਤਿੰਨ ਸਾਲ ਦਾ ਟਾਈਮ ਪੀਰੀਅਡ ਬੌਂਡ ਕਰੋ, ਤਿੰਨ ਸਾਲ ਇੱਕ ਥਾਣੇ ਦੇ ਵਿੱਚ ਰਹਿਣ। ਜੇ ਕੋਈ ਇਹ ਨਾਕਾਮੀ ਕਰਦੇ ਆ ਤੇ ਫਿਰ ਪਰਮਾਨੈਂਟ ਇਹਨਾਂ ਦੀ ਟਿਕਟ ਕਰਕੇ ਇਹਨਾਂ ਨੂੰ ਘਰ ਭੇਜਣ ਵਾਲਾ ਕੰਮ ਵੀ ਹੋਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਕਿ ਲੁੱਟ ਖਸੁੱਟ ਕਰੀ ਜਾਣ, ਪਰ ਜੇ ਤੁਸੀਂ ਮਹੀਨੇ ਵਾਸਤੇ ਲਾਓਗੇ ਤੇ ਭਾਈ ਲੁੱਟ ਖਸੁੱਟ ਤਾਂ ਉਹ ਕਰਨਗੇ ਨਾ। ਅਸੀਂ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਕਿ ਅਜੇ ਵੀ ਸਮਾਂ ਹੈਗਾ, ਨਹੀਂ ਤਾਂ ਤੁਹਾਨੂੰ ਮਿਲੇ ਆ ਵਾਰ-ਵਾਰ ਤੁਸੀਂ ਮਿੱਠੀ ਗੋਲੀ ਦੇ ਦਿਓ। ਐਸਐਸਪੀ ਸਾਹਿਬ ਨਾਲੋਂ ਜ਼ਿਆਦਾ ਸਾਨੂੰ ਲੱਗਦਾ ਕਿ ਇਹਨਾਂ ਦੇ ਰੀਡਰ ਸਾਹਿਬ ਕੰਮ ਕਰ ਰਹੇ ਹੈ। ਰੀਡਰ ਸਾਹਿਬ ਦੀ ਉਹ ਦਿਨ ਵੀ ਜਿਹੜੀ ਟਿਊਨਿੰਗ ਜਿਹੜੀ ਮੀਟਿੰਗ ਦੇ ਦੌਰਾਨ ਸਾਨੂੰ ਠੀਕ ਨਹੀਂ ਲੱਗੀ। ਇਸ ਕਰਕੇ ਐਸਐਸਪੀ ਸਾਹਿਬ ਹੱਥ ਜੋੜ ਕੇ ਬੇਨਤੀ ਕਰਦੇ ਆ, ਇਹ ਮਾਮਲਾ ਤੁਸੀਂ ਆਪਣੇ ਹੱਥ ਵਿੱਚ ਲਓ, ਇਹ ਰੀਡਰ ਦੇ ਸਹਾਰੇ ਨਾ ਛੱਡੋ। ਤੁਹਾਡਾ ਰੀਡਰ ਬਹੁਤ ਗੜਬੜ ਕਰ ਰਿਹਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਤੁਰੰਤ ਹੱਲ ਕਰੋ, ਵਰਨਾ ਸਟੈਪ ਬਾਈ ਸਟੈਪ ਜਿਹੜਾ ਸ਼ੁਬੇਗ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਉਸ ਤਰ੍ਹਾਂ ਦੀ ਫਿਰ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਦੋ ਦਿਨ ਦੇ ਵਿੱਚ ਸਾਰੇ ਮਸਲੇ ਹੱਲ ਕਰੋ, ਨਹੀਂ ਤਾਂ ਫਿਰ ਅਸੀਂ ਵੱਡਾ ਸੰਘਰਸ਼ ਕਰਨ ਲਈ ਤਿਆਰ ਹਾਂ।